ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਦਾ ਵਲੌਗ ਆਪਾਂ ਗੋ ਸਟੇਸ਼ਨ ਤੋਂ ਸ਼ੁਰੂ ਕੀਤਾ ਵਾ। ਆਪਾਂ ਚੱਲੇ ਸੀਗੇ ਟੋਰਾਂਟੋ ਤੇ ਪਹਿਲੀ ਵਾਰ ਆਪਾਂ ਟ੍ਰੇਨ ਤੇ ਚੱਲੇ ਸੀਗੇ। ਉਹਦਾ ਕਾਰਨ ਇਹ ਹੈ ਕਿ ਜਦੋਂ ਵੀ ਆਪਾਂ ਟੋਰਾਂਟੋ ਜਾਂਦੇ ਆ ਨਾ, ਟੋਰਾਂਟੋ ਬਹੁਤ ਕੰਜਸਟਿਡ ਆ, ਉੱਥੇ ਕਾਰ ਪਾਰਕਿੰਗ ਲੱਭਣੀ ਵੀ ਬਹੁਤ ਔਖੀ ਹੁੰਦੀ ਆ। ਤੇ ਇਸ ਵਾਰ ਅਸੀਂ ਸੋਚਿਆ ਕਿ ਆਪਾਂ ਬਾਈ ਟ੍ਰੇਨ ਜਾਂਦੇ ਆ ਤੇ ਆਰਾਮ ਨਾਲ ਟਰੈਵਲ ਕਰਾਂਗੇ, ਕਿਉਂਕਿ ਇੱਥੇ ਟ੍ਰੇਨ ਦਾ ਸਫ਼ਰ ਵੀ ਬਹੁਤ ਜ਼ਿਆਦਾ ਵਧੀਆ ਵਾ। ਸੋ ਆਪਾਂ ਜਿਹੜੀ ਆਪਣੀ ਕਾਰ ਪਾਰਕਿੰਗ ਆ, ਉਹ ਰਿਜ਼ਰਵ ਏਰੀਏ ਦੇ ਵਿੱਚ ਪਾਰਕ ਕੀਤੀ ਆ। ਲਾਈਕ ਅਸੀਂ ਉਹਨਾਂ ਨੂੰ ਕਾਲ ਕਰਕੇ ਪੁੱਛਿਆ ਸੀਗਾ ਵੀ ਰਿਜ਼ਰਵ ਏਰੀਏ ਦੀ ਕੋਈ ਫੀਸ ਪੇ ਕਰਨੀ ਪੈਂਦੀ ਆ? ਕਹਿੰਦੇ ਨਹੀਂ, ਫॉर ਵੀਕਐਂਡਸ ਰਿਜ਼ਰਵ ਏਰੀਏ ਦੇ ਵਿੱਚ ਤੁਸੀਂ ਫ੍ਰੀ ਆਫ ਕਾਸਟ ਪਾਰਕਿੰਗ ਲਾ ਸਕਦੇ ਹੋ। ਹਾਂ, ਤੁਸੀਂ ਵੀਕ ਡੇਜ਼ ਦੇ ਵਿੱਚ ਨਹੀਂ ਲਾਉਣੀ, ਕਿਉਂਕਿ ਫਿਰ ਇੱਥੇ ਇਹ ਕੋਈ ਮਤਲਬ ਕਿਸੇ ਦੀ ਪਾਰਕਿੰਗ ਹੋਊਗੀ, ਉਹ ਇੱਥੇ ਆ ਕੇ ਕਾਰ ਪਾਰਕ ਕਰਦੇ ਹੋਣਗੇ। ਸੋ ਹੁਣ ਆਪਾਂ ਚੱਲਦੇ ਆ ਅੰਦਰ, ਤੁਹਾਨੂੰ ਗੋ ਸਟੇਸ਼ਨ ਵੀ ਦਿਖਾਉਂਦੇ ਆ ਤੇ ਨਾਲੇ ਅੱਜ ਤੁਹਾਨੂੰ ਆਪਾਂ ਟੋਰਾਂਟੋ ਵੀ ਘੁਮਾਵਾਂਗੇ।
ਅਸੀਂ ਆਉਂਦੇ ਆ ਨਾ, ਤੇ ਇਹ ਵਾਲੀ ਸਾਈਡ ਤੋਂ ਤੁਸੀਂ ਟੈਪ ਕਰਨਾ ਹੁੰਦਾ, ਇਹ ਟੈਪ ਔਨ ਹੁੰਦਾ। ਫਿਰ ਜਦੋਂ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਜਾਂਦੇ ਆ ਨਾ, ਫਿਰ ਟੈਪ ਆਫ ਕਰਨਾ ਹੁੰਦਾ ਇੱਥੋਂ ਹੀ ਨਾ।
ਮਤਲਬ ਇਹ ਪ੍ਰੈਸਟੋ ਕਾਰਡ ਆ।
ਆਪਾਂ ਇੱਥੇ ਕਰਨਾ।
ਹਾਂ, ਆ ਗਈ ਆਪਣੀ ਟ੍ਰੇਨ। ਹਾਂ, ਇੱਥੇ ਕਰਨਾ ਆ, ਇੱਥੇ ਕਰ ਦਿਓ ਤੁਸੀਂ। ਇੱਥੇ ਭਾਵੇਂ ਡੈਬਿਟ, ਕ੍ਰੈਡਿਟ ਜਾਂ ਪ੍ਰੈਸਟੋ, ਜਿੱਦਾਂ ਮਰਜ਼ੀ, ਜੋ ਮਰਜ਼ੀ ਕਰ ਲਵੋ, ਉਹ ਐਕਸੈਪਟ ਹੋ ਜਾਂਦਾ।
ਭਰਾਵਾ, ਇਹ ਤਾਂ ਤਿੰਨ ਤਿੰਨ ਡਾਲਰ ਸੱਤਰ ਸੈਂਟ ਕੱਟੇ ਗਏ ਇੱਥੇ।
ਪਹਿਲਾਂ ਕੱਟੇ ਜਾਣੇ ਆ ਨਾ, ਬਾਅਦ ਚ ਫਿਰ ਕੱਟੇ ਜਾਣਗੇ ਤੁਹਾਡੇ।
ਅੱਛਾ, ਉੱਥੇ ਵੀ ਜੇ ਉੱਥੇ
ਇਹਨਾਂ ਨੂੰ ਇਹਨਾਂ ਨੂੰ ਇੱਕ ਗੱਲ ਨਾ ਸਮਝ ਨਹੀਂ ਲੱਗਦੀ ਹੈਗੀ, ਪਤਾ ਨਹੀਂ ਕਿੰਨੀ ਵਾਰ ਸਮਝਾਣੀ ਪੈਂਦੀ।
ਨਹੀਂ, ਫਿਰ ਅਸੀਂ ਟ੍ਰੇਨ ਤੇ ਗਏ ਨਹੀਂ ਕਦੇ।
ਹਾਂ, ਬਟ ਫਿਰ ਵੀ ਮੈਂ ਸਮਝਾਣੀ, ਮੇਰੀ ਗੱਲ ਤੇ ਇਹਨਾਂ ਨੂੰ ਯਕੀਨ ਨਹੀਂ ਆ।
ਉਹ ਕਿੱਥੇ ਆਪਾਂ, ਉਹ ਕਿਵੇਂ ਆਪਾਂ ਟ੍ਰੇਨ
ਆ ਆ ਜਾਓ।
ਸੋ ਇਹ ਹੈਗੀ ਆ ਟ੍ਰੇਨ, ਆਪਾਂ ਐਂਟਰ ਕਰ ਗਏ ਸੀਗੇ ਤੇ ਸਾਰੇ ਜਾਣੇ ਆਪਣੀ ਆਪਣੀ ਜਗ੍ਹਾ ਤੇ ਬਹਿ ਗਏ ਤੇ ਅਸੀਸ ਤਾਂ ਪਹਿਲੀ ਵਾਰ ਬੈਠੀ ਆ ਟ੍ਰੇਨ 'ਚ।
ਉੱਥੇ ਤੇ ਬਹਿਣਾ।
ਸਹੀ ਆ ਨਾ? ਇੱਧਰ ਆਪਾਂ ਆਪਣੇ ਸਮਾਨ ਵਾਲੀ ਜਿਹੜੀ ਰੇਹੜੀ ਆ, ਉਹ ਆਪਾਂ ਇੱਥੇ ਲਾ ਦਿੱਤੀ। ਅੱਜ ਸਾਡੀ ਟੂਰ ਗਾਈਡ ਆ ਹਰਸ਼।
ਹਾਂ, ਕਿਚਨਰ ਇੰਨੇ ਕਦੇ ਜਾਂਦੇ ਨਹੀਂ ਆ, ਕਿਚਨਰ ਇੱਥੇ ਇੰਨੇ।
ਅੱਜ ਸਾਡੀ ਟੂਰ Guide Harsh ਆ।
Are you sure?
ਕਨਫਰਮ ਕਰਕੇ ਆਈ ਹਾਂ ਮੈਂ ਤਾਂ ਹੀ ਮੈਂ ਬੈਕ ਤੋਂ ਕਨਫਰਮ ਕੀਤਾ ਸੀ, ਮੈਂ ਕਿ ਟੋਰਾਂਟੋ ਜਾ ਰਹੀ ਹਾਂ। ਮੇਰੀ ਕਿਸਮਤ ਮਾੜੀ ਆ, ਮੈਂ ਗਲਤ ਲੈ ਲਿਆ।
ਕੀ
ਇੱਕ ਦਿਨ ਮੈਂ ਕਿਚਨਰ ਦੀ ਲੈਣੀ ਸੀ, ਯੂਨੀਅਨ ਦੀ ਲੈ ਲਈ ਸੀ।
ਟ੍ਰੇਨ ਦੇ ਵਿੱਚ ਸਾਰੀਆਂ ਸਹੂਲਤਾਂ ਦਿੱਤੀਆਂ ਹੋਈਆਂ, ਜਿਵੇਂ ਚਾਰਜਿੰਗ ਪੁਆਇੰਟਸ ਵੀ ਹੈਗੇ ਆ ਨਾ, ਬੈਠਣ ਨੂੰ ਸੀਟਾਂ ਵੀ ਕੰਫਰਟੇਬਲ ਆ, ਏਸੀ ਵੀ ਆ
ਕਈ ਵਾਰੀ ਚੱਲਦੀ ਨਹੀਂ ਉਹਨਾਂ ਦਾ।
ਹੁਣ ਉਧਰੋਂ ਉੱਥੋਂ ਬਣਾ ਲੈ, ਇਸ ਤੇ ਨਹੀਂ ਖੁੱਲਦਾ।
ਤੇ ਚੱਲ ਪਈ। ਹਾਂਜੀ।
Very dark.
Okay, so station ਆਉਣ ਵਾਲਾ ਆ ਤੇ ਆਪਾਂ ਹੋ ਗਏ ਰੈਡੀ। ਇੱਥੇ ਉਤਰ ਲਈ। ਇੱਥੇ ਅਸੀਸ ਕਰੀ ਜਾਂਦੀ ਸੀਗੀ ਤੰਗ, ਬਸ ਸਮਹਾਉ ਇਹਨੂੰ ਅਸੀਂ ਹੁਣ ਸੰਭਾਲਿਆ ਆ। ਸਟੇਸ਼ਨ ਇੱਧਰ ਨੂੰ ਨਹੀਂ ਆਉਣਾ, ਇੱਧਰ ਨੂੰ ਪਟਰੀ ਤੇ ਉਤਰੋਗੇ। ਓਕੇ, ਇੱਧਰ ਸਟੇਸ਼ਨ ਆ। ਮੈਨੂੰ ਵੀ ਨਹੀਂ ਪੱਕਾ ਪਤਾ ਕਿ ਸਟੇਸ਼ਨ ਕਿੱਧਰ ਨੂੰ ਆ।
ਵੈਸੇ ਹੈ ਨਾ, ਇੱਥੋਂ ਵਾਲੇ ਸਟੇਸ਼ਨ ਕਿੰਨੇ ਸਾਫ਼ ਆ ਨਾ, ਤੇ ਆਪਾਂ ਇੰਡੀਆ 'ਚ ਦੇਖਦੇ ਹੀ।
ਹਾਂ, ਇੱਥੋਂ ਲੈ ਗਿਆ। ਟੋਰਾਂਟੋ ਦਾ ਥੋੜਾ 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 ਤੁਹਾਨੂੰ ਮੈਸੇਜ ਦਿਖੂਗਾ, ਕਿਉਂਕਿ ਉੱਥੇ ਉਹ ਆ ਨਾ ਅ ਟੋਰਾਂਟੋ ਦਾ ਯਾਰ ਕਾਫੀ ਡਰਟੀ ਹੁੰਦਾ ਆ ਸਟੇਸ਼ਨ, ਡਰੱਗਸ ਕਰਕੇ ਐਂਡ ਆਲ। ਸੋ ਇੱਥੇ ਆ ਗਿਆ ਸਟੇਸ਼ਨ ਸਾਡਾ। ਹੁਣ ਅਸੀਂ ਇੱਥੇ ਸਟੇਸ਼ਨ ਤੇ ਉਤਰਾਂਗੇ ਗਾਇਜ਼। ਇੱਥੇ ਦੋਨੋਂ ਸਾਈਡ ਸਟੇਸ਼ਨ ਹੈਗਾ ਆ। ਵੀ ਵਰ ਰੋਂਗ, ਇੱਕ ਸਾਈਡ ਸਟੇਸ਼ਨ ਨਹੀਂ ਹੁੰਦਾ, ਦੋਨੋਂ ਸਾਈਡ ਹੁੰਦਾ ਆ। ਸੋ ਇਹ ਆ ਗਿਆ ਸਾਡਾ ਯੂਨੀਅਨ ਸਟੇਸ਼ਨ ਤੇ ਸਟੇਸ਼ਨ ਕੁਛ ਇਦਾਂ ਦਾ ਦਿਖਦਾ ਆ। ਕਾਫੀ ਹੱਦ ਤੱਕ ਸਾਫ਼ ਆ ਹਲੇ, ਬਟ ਅੱਗੇ ਜਾ ਕੇ ਤੁਹਾਨੂੰ ਇੱਥੇ ਕਾਫੀ ਜ਼ਿਆਦਾ ਡਰੱਗੀਸ ਵੀ ਦੇਖਣ ਨੂੰ ਮਿਲਣਗੇ। ਇੱਥੇ ਜਿਹੜੇ ਜਾਣੇ ਕੈ- ਆ, ਸਾਈਕਲਾਂ ਤੇ ਉਬਰ ਕਰਨ ਆਉਂਦੇ ਆ, ਉਹ ਪਹਿਲਾਂ ਟ੍ਰੇਨ 'ਚ ਆਪਣਾ ਸਾਈਕਲ ਲੈ ਕੇ ਆਉਂਦੇ ਨੇ, ਤੇ ਜਿਹੜੇ ਬੰਦੇ ਮਿਹਨਤ ਵਾਲੇ ਆ, ਉਹ ਕਰਦੇ ਸੀ ਹਨਾ ਹਨਾ ਔਖਾ ਨਾ ਪੈਸਾ ਕਮਾਉਣਾ ਇੱਥੇ। ਉਹ ਵੇਖੋ, ਉੱਥੇ ਵੀ ਜਿਹੜਾ ਆ ਨਾ ਸਾਈਕਲ ਲੈ ਕੇ ਆਪਣੇ ਆਉਂਦੇ, ਦੇਖ ਲਓ ਕਿੱਡਾ ਹਾਰਡ ਕੰਮ ਆ ਨਾ ਫਿਰ ਵੀ।
ਹਾਂ, ਪੈਸਾ ਕਮਾਉਣਾ ਤਾਂ ਔਖਾ ਹੀ ਆ। ਹਾਂ, ਬਹੁਤ ਹਾਰਡ ਆ। ਹਾਂ, ਵੈਸੇ ਟੋਰਾਂਟੋ 'ਚ ਹਮੇਸ਼ਾ ਹੀ ਰਸ਼ ਹੁੰਦਾ ਵਾ, ਸੋ ਅੱਜ ਰਸ਼ ਦੇ ਚੱਕਰ 'ਚ ਹੀ ਵੈਸੇ ਅਸੀਂ ਟ੍ਰੇਨ 'ਚ ਆਏ, ਪਰ ਸਾਡਾ ਓਵਰਆਲ ਐਕਸਪੀਰੀਅੰਸ ਟ੍ਰੇਨ ਦਾ ਹਜੇ ਤੱਕ ਵਧੀਆ ਰਿਹਾ ਵਾ। ਹੁਣ ਜਿਹੜਾ ਆਪਾਂ ਪ੍ਰੈਸਟੋ ਟੈਪ ਕੀਤਾ ਸੀਗਾ, ਹੁਣ ਆਪਾਂ ਉਹਨੂੰ ਟੈਪ ਆਫ ਕਰਨਾ, ਕਿਉਂਕਿ ਜੇ ਨਹੀਂ ਕਰਾਂਗੇ ਤਾਂ ਉਹਦੇ ਚਾਰਜਿਸ ਸਾਨੂੰ ਪਈ ਜਾਣੇ ਆ।
ਟੈਪ ਆਫ ਕਰਨਾ ਆ।
ਤੇ ਇੱਕ ਜਾਣੇ ਦੇ ਆਪਣੇ ਤਿੰਨ ਡਾਲਰ ਲੱਗੇ ਆ ਨਾ, ਤਿੰਨ ਡਾਲਰ।
ਯਾ ਹੁਣ ਚਲੋ ਹੋ ਗਿਆ, ਟੈਪ ਆਫ ਹੋ ਗਿਆ ਸਾਡਾ। ਬੱਚੇ ਨਾਲ ਤੁਹਾਡਾ ਟ੍ਰਾਂਜ਼ਿਟ 'ਚ ਥੋੜਾ ਐਕਸਪੀਰੀਅੰਸ ਬੈਡ ਹੀ ਰਹਿੰਦਾ ਆ, ਖਾਸ ਕਰਕੇ ਜੇ ਜਵਾਕ ਤੁਹਾਡਾ ਸੀਸ ਸੀਸ ਵਰਗਾ ਹੋਵੇ ਨਾ।
ਬੱਚੇ ਨਾਲ ਤੁਹਾਡਾ ਗੱਡੀ 'ਚ ਵੀ ਬੈਡ ਹੀ ਰਹਿੰਦਾ ਵਾ।
ਹਾਂ, ਸਹੀ ਗੱਲ ਆ। ਉੱਥੇ ਵੀ ਚੀਕ ਚੰਘਿਆੜਾ ਤੇ ਟ੍ਰਾਂਜ਼ਿਟ 'ਚ ਤੇ ਸਾਰੇ ਲੋਕਾਂ ਨੂੰ ਸੁਣਾ ਕੇ ਆਈ ਆ ਨਾ ਕਿ ਹਾਂ ਵੀ ਪੰਜਾਬੀ ਆ ਗਏ ਓਏ। ਉਹੀ ਆਂਦੀ ਹੁਣ ਕਹਿੰਦੀ ਦਾਦੀ ਨੂੰ, ਕਹਿੰਦੀ ਆਪਣੀ ਨੂੰ ਕਿ ਮੈਨੂੰ ਤੂੰ ਗੋਦੀ ਚੱਕ ਲਾ।
ਸੋ ਆਪਾਂ ਸਟੇਸ਼ਨ ਤੋਂ ਤਾਂ ਬਾਹਰ ਆ ਗਏ ਸੀਗੇ ਤੇ ਇੱਥੇ ਆ ਬਾਰਕੋਡ ਲੱਗਿਆ, ਜਿੱਥੋਂ ਆਪਾਂ ਫੈਰੀ ਦੀਆਂ ਟਿਕਟਸ ਬਾਈ ਕਰਨੀਆਂ ਤੇ ਫਿਰ ਆਪਾਂ ਟੋਰਾਂਟੋ ਆਈਸਲੈਂਡ ਚੱਲਾਂਗੇ। ਤੇ ਇੱਧਰ ਆ ਗੋਰਾ ਆਪਣਾ ਗਿਟਾਰ ਵਜਾ ਰਿਹਾ ਬੈਠਾ। ਕਾਫੀ ਰਸ਼ ਅੱਜ ਹੈਗਾ ਵੀ ਸੈਚਰਡੇ ਆ ਤੇ ਕੈਨੇਡਾ ਡੇ ਕਰਕੇ ਆ ਵੀਕਐਂਡ ਜਿਹੜਾ ਵਾ ਉਹ ਲੌਂਗ ਵੀਕਐਂਡ ਆ। ਅਸੀਂ ਟੋਟਲ ਪੰਜ ਜਾਣੇ ਸੀਗੇ, ਸੋ ਪੰਜ ਜਾਣਿਆਂ ਦੇ ਆਪਾਂ ਉਨੱਤੀ ਡਾਲਰ ਪੇ ਕੀਤੇ ਸੀਗੇ ਫੈਰੀ ਦੇ ਇਨਕਲੂਡਿੰਗ ਟੈਕਸ। ਸੋ ਫੈਰੀ ਲੈ ਕੇ ਆਪਾਂ ਆਈਲੈਂਡ ਦੇ ਦੂਜੇ ਪਾਸੇ ਗਏ, ਜਿੱਥੇ ਬਹੁਤ ਸੋਹਣੀਆਂ ਪਾਰਕ ਬਣੀਆਂ ਹੋਈਆਂ ਸੀ ਤੇ ਹੋਰ ਵੀ ਐਕਟੀਵਿਟੀਜ਼ ਆ ਜਿਹੜੀਆਂ ਆਪਾਂ ਤੁਹਾਨੂੰ ਅੱਗੇ ਜਾ ਕੇ ਦੱਸਦੇ ਆ। ਪਰ ਪਹਿਲਾਂ ਆਪਾਂ ਇੱਥੇ ਬੈਠ ਕੇ ਆਪਣਾ ਲੰਚ ਕੀਤਾ, ਕਿਉਂਕਿ ਸਾਰਿਆਂ ਨੂੰ ਭੁੱਖ ਲੱਗ ਗਈ ਸੀਗੀ। ਸੋ ਇੱਥੇ ਸਾਈਕਲ ਵੀ ਪਏ ਹੋਏ ਸੀ, ਕਿਉਂਕਿ ਗੋਰੇ ਵਗੈਰਾ ਤਾਂ ਸਾਈਕਲਿੰਗ ਦੇ ਬਹੁਤ ਸ਼ੌਕੀਨ ਹੁੰਦੇ ਆ, ਸੋ ਸਾਈਕਲ ਲੈ ਕੇ ਉਹ ਸਾਈਕਲਿੰਗ ਕਰਦੇ ਸੀ। ਬੱਚਿਆਂ ਦੇ ਲਈ ਬਹੁਤ ਸਾਰੀਆਂ ਐਕਟੀਵਿਟੀਜ਼ ਸੀਗੀਆਂ, ਰਾਈਡਸ ਬਣੀਆਂ ਹੋਈਆਂ ਸੀਗੀਆਂ, ਬਟ ਰਾਈਡਸ ਦਾ ਤੁਹਾਨੂੰ ਅਲੱਗ ਤੋਂ ਪੇ ਕਰਨਾ ਪੈਂਦਾ ਸੀ। ਸੋ ਆਪਾਂ ਲਾਈਨ ਦੇ ਵਿੱਚ ਲੱਗੇ, ਟਿਕਟਸ ਬਾਈ ਕੀਤੀਆਂ। ਟਿਕਟਸ ਦਾ ਹਿਸਾਬ ਇੱਦਾਂ ਦਾ ਸੀ ਕਿ ਤੁਸੀਂ ਆਲ ਡੇ ਪਾਸ ਵੀ ਲੈ ਸਕਦੇ ਸੀ, ਜਿਹੜਾ ਫਿਫਟੀ ਫੋਰ ਡਾਲਰ ਪਰ ਪਰ ਪਰਸਨ ਸੀਗਾ, ਬਟ ਮੈਂ ਥਰਟੀ ਟਿਕਟਸ ਲਈਆਂ ਸੀ ਜਿਹਦੇ ਫਿਫਟੀ ਡਾਲਰ ਪੇ ਕੀਤੇ ਸੀਗੇ। ਅਤੇ ਜਦੋਂ ਆਪਾਂ ਰਾਈਡਸ 'ਤੇ ਜਾਣਾ ਸੀ, ਕਿਸੇ ਰਾਈਡ 'ਤੇ ਜਾਣ ਦੇ ਲਈ ਆਪਾਂ ਤਿੰਨ ਟਿਕਟਾਂ ਦੇਣੀਆਂ ਸੀ ਅਤੇ ਕਿਸੇ ਰਾਈਡ 'ਤੇ ਜਾਣ ਦੇ ਲਈ ਸਿਕਸ ਟਿਕਟਸ। ਪਹਿਲੀ ਰਾਈਡ ਅਸੀਸ ਕਹਿੰਦੀ ਮੈਂ ਆਹ ਜਿਹੜੇ ਕੱਪ ਜਿਹੇ ਬਣੇ ਸੀਗੇ ਇਹਦੇ 'ਤੇ ਬੈਠਣਾ ਵਾ, ਸੋ ਅਸੀਸ ਨੇ ਪੂਰਾ ਇੰਜੋਏ ਕੀਤਾ। ਹੋਰ ਵੀ ਬਹੁਤ ਸਾਰੇ ਬੱਚੇ ਆਏ ਹੋਏ ਸੀਗੇ, ਕਿਉਂਕਿ ਕੈਨੇਡਾ ਦੇ ਵਿੱਚ ਹੁਣ ਸਮਰ ਸਟਾਰਟ ਆ, ਠੰਡ ਦੇ ਵਿੱਚ ਤਾਂ ਬੱਚੇ ਵਿਚਾਰੇ ਘਰਾਂ ਦੇ ਅੰਦਰ ਬੈਠੇ ਬੈਠੇ ਬੋਰ ਹੋ ਜਾਂਦੇ ਆ।
ਗਰਮੀਆਂ ਦੇ ਵਿੱਚ ਤਕਰੀਬਨ ਸਾਰੇ ਮਾਪਿਆਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਲੈ ਕੇ ਜਾਈਏ, ਉਹਨਾਂ ਨੂੰ ਥੋੜ੍ਹਾ ਇੰਜੋਏ ਕਰਵਾਈਏ, ਕਿਉਂਕਿ ਤਿੰਨ ਚਾਰ ਮਹੀਨੇ ਹੁੰਦੇ ਆ ਇੱਥੇ। ਫਿਰ ਅਸੀਸ ਕਹਿੰਦੀ ਮੈਂ ਉਹ ਘੋੜੇ ਵਾਲੀ ਰਾਈਡ 'ਤੇ ਜਾਣਾ ਵਾ, ਅਤੇ ਹਰਸ਼ ਕਹਿੰਦੀ ਕਿ ਐਤਕੀ ਮੈਂ ਅਸੀਸ ਦੇ ਨਾਲ ਜਾਂਦੀ ਹਾਂ। ਇੱਥੇ ਵੀ ਅਸੀਸ ਨੇ ਬਹੁਤ ਇੰਜੋਏ ਕੀਤਾ, ਪਰ ਅਸੀਂ ਹਰਸ਼ ਨੂੰ ਕਿਹਾ ਵੀ ਪਹਿਲਾਂ ਤੂੰ ਉੱਤੇ ਬੈਠ ਗਿਆ, ਕਿਉਂਕਿ ਚੱਲ ਈਜ਼ੀ ਰਹੂਗਾ ਅਸੀਸ ਨੂੰ ਵੀ। ਬਟ ਫਿਰ ਜਿਹੜੇ ਇੱਥੇ ਕੰਮ ਕਰਦੇ ਸੀਗੇ, ਉਹਨਾਂ ਨੇ ਸਾਨੂੰ ਕਿਹਾ ਕਿ ਨਹੀਂ, ਇੱਕ ਜਾਣਾ ਹੀ ਬੈਠ ਸਕਦਾ ਵਾ, ਵੀ ਤੁਹਾਨੂੰ ਨਾਲ ਖੜ੍ਹਨਾ ਪਊਗਾ, ਵੀ ਤੁਸੀਂ ਨਾਲ ਨਹੀਂ ਬੱਚੇ ਦੇ ਬੈਠ ਸਕਦੇ। ਅੱਗੇ ਜਾ ਕੇ ਵਾਟਰ ਪਾਰਕ ਬਣੀ ਸੀਗੀ, ਜਿੱਥੇ ਬੱਚੇ ਇੰਜੋਏ ਕਰੀ ਜਾਂਦੇ ਸੀ, ਕਿਉਂਕਿ ਹੁਣ ਗਰਮੀ ਵੀ ਆਈ ਹੋਈ ਹੈ। ਸੋ ਅਸੀਂ ਅਸੀਸ ਨੂੰ ਥੋੜ੍ਹਾ ਟਾਈਮ ਵਾਟਰ ਪਾਰਕ ਦੇ ਵਿੱਚ ਛੱਡਿਆ। ਫਿਰ ਅਸੀਸ ਕਹਿੰਦੀ, ਇੱਥੇ ਇੱਕ ਜੀਪ ਲੱਗੀ ਹੋਈ ਸੀ, ਕਹਿੰਦੀ ਕਿ ਮੈਂ ਜੀਪ 'ਚ ਬੈਠਣਾ। ਸੋ ਜੀਪ ਦੇ ਲਈ ਫੋਰ ਟਿਕਟਾਂ ਦੀ ਲੋੜ ਸੀ, ਆਪਾਂ ਚਾਰ ਟਿਕਟਾਂ ਦਿੱਤੀਆਂ ਅਤੇ ਅਸੀਸ ਨੇ ਮਜ਼ੇ ਦੇ ਨਾਲ ਜੀਪ ਦੀ ਰਾਈਡ ਲਈ। ਪੂਰਾ ਇਹਦਾ ਤਾਂ ਅੱਜ ਫਨ ਵਾਲਾ ਡੇ ਸੀਗਾ। ਸੋ ਇੱਥੇ ਜਾ ਕੇ ਫਿਰ ਇੱਕ ਦੋ ਰਾਊਂਡ ਦਵਾਏ ਅਤੇ ਉਹਨਾਂ ਨੇ ਅਸੀਸ ਨੂੰ ਉਤਾਰ ਦਿੱਤਾ। ਫਿਰ ਇਹ ਫੇਰ ਆ ਗਈ ਵਾਟਰ ਪਾਰਕ ਦੇ ਵਿੱਚ ਅਤੇ ਇੱਥੇ ਆਪਣੀ ਦਾਦੀ ਨੂੰ ਲੈ ਕੇ ਆਈ ਅਤੇ ਇਹਨਾਂ ਦੋਨਾਂ ਨੇ ਬਹੁਤ ਇੰਜੋਏ ਕੀਤਾ। ਅਤੇ ਫਿਰ ਅਸੀਸ ਕਹਿੰਦੀ, ਅੱਗੇ ਲੇਕ ਬਣੀ ਹੋਈ ਸੀ, ਕਹਿੰਦੀ ਮੈਂ ਲੇਕ 'ਤੇ ਜਾਣਾ। ਘਰੋਂ ਆਪਣੀ ਬਾਲਟੀ ਵਗੈਰਾ ਲੈ ਕੇ ਆਈ ਸੀਗੀ। ਥੋੜ੍ਹਾ ਟਾਈਮ ਅਸੀਂ ਲੇਕ 'ਤੇ ਬਤੀਤ ਕੀਤਾ।
ਸੋ ਉੱਥੋਂ ਆਪਾਂ ਆ ਗਏ ਸੀਗੇ। ਹੁਣ ਆਪਣੀ ਟ੍ਰੇਨ ਮਿਸ ਹੋ ਗਈ ਸੀਗੀ ਜਿਹੜੀ ਸੀਗੀ ਅੱਠ ਅਠਤਾਲੀ ਤੇ, ਹੁਣ ਹੈਗੀ ਆ ਨੌ ਅਠਤਾਲੀ ਤੇ। ਹੁਣ ਆਪਾਂ ਵੇਟ ਕਰ ਰਹੇ ਹਾਂ।
ਅੱਠ ਅਠਤਾਲੀ ਵਾਲੀ ਹਲੇ ਬੱਚੀ ਆ।
ਸੌਰੀ, ਸੱਤ ਅਠਤਾਲੀ ਵਾਲੀ ਚੱਲ ਗਈ ਆ। ਉਹ ਅੱਠ ਅਠਤਾਲੀ ਜਿਹੜੀ ਕਿਚਨਰ ਵਾਲੀ ਆ, ਬਿਆਲੀ ਮਿੰਟਾਂ ਦੇ ਵਿੱਚ ਆਉਣੀ ਆ। ਸੋ ਸਾਡਾ ਓਵਰਆਲ ਐਕਸਪੀਰੀਅੰਸ ਵਧੀਆ ਰਿਹਾ। ਮੈਨੂੰ ਲੱਗਦਾ ਅਗਲੇ ਵਾਰ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਜ਼ਿਆਦਾ ਹੁਣ ਟ੍ਰੇਨ 'ਤੇ ਦੇਖਾਂਗੇ, ਜਿਹੜੀਆਂ ਚੀਜ਼ਾਂ ਅਸੈਸੇਬਲ ਹੋਈਆਂ ਅਤੇ ਈਜ਼ੀ ਆ, ਸੌਖਾ ਕੰਮ ਆ। ਅਸੀਸ ਨੇ ਵੀ ਬਹੁਤ ਇੰਜੋਏ ਕੀਤਾ ਅਤੇ ਕੋਈ ਟੈਨਸ਼ਨ ਜਿਹੀ ਨਹੀਂ ਰਹਿੰਦੀ, ਮੈਨੂੰ ਇੱਕ ਚੀਜ਼ ਲੱਗਦਾ ਨਾ।
ਹਾਂ, ਨਹੀਂ ਤਾਂ ਗੱਡੀ ਪਾਰਕ ਕੀਤੀ ਹੁੰਦੀ ਆ, ਫਿਰ ਰਹਿੰਦਾ ਵਾ ਕਿ ਫਟਾਫਟ ਜਾਈਏ, ਸਾਡੀ ਗੱਡੀ ਪਾਰਕ ਆ ਨਾ, ਉਹ ਚੱਕਰ ਨਹੀਂ।
ਹੂੰ ਪਹਿਲੀ ਵਾਰੀ ਆਪਾਂ ਕਹਿ ਲਓ ਕਿ ਗੋ ਸਟੇਸ਼ਨ 'ਤੇ ਸਫ਼ਰ ਕੀਤਾ ਸੀ ਦਸ ਸਾਲ ਦੇ ਵਿੱਚ, ਬਹੁਤ ਵਧੀਆ ਰਿਹਾ।
ਯਾ।
ਸੋ ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।